ਪੰਜਾਬੀ ਗਾਇਕ Diljit Dosanjh ਨੂੰ ਧਮਕੀ ਦਿੱਤੀ ਗਈ ਹੈ। ਧਮਕੀ ਦਿੱਤੀ ਹੈ Gurpatwant Singh Pannun ਨੇ, ਜੋ ਕਿ ਸਿੱਖ ਫॉर ਜਸਟਿਸ ਦੇ ਮੁਖੀ ਨੇ ਤੇ ਕੈਨੇਡਾ ਦੇ ਵਿੱਚ ਰਹਿ ਕੇ ਅਕਸਰ ਹੀ ਧਮਕੀਆਂ ਦਿੰਦੇ ਰਹਿੰਦੇ ਨੇ। ਧਮਕੀ ਹੁਣ Diljit Dosanjh ਨੂੰ ਕਿਉਂ ਮਿਲੀ ਹੈ? ਕਿਉਂਕਿ konbanegakrorpati ਸ਼ੋਅ ਦੇ ਵਿੱਚ Diljit Dosanjh ਜਾਂਦੇ ਨੇ ਅਤੇ ਅਮਿਤਾਭ ਬੱਚਨ ਦੇ ਪੈਰਾਂ ਹੱਥ ਲਗਾਉਂਦੇ ਨੇ। ਇਹ ਗੱਲ ਪੰਨੂ ਨੂੰ ਚੰਗੀ ਨਹੀਂ ਲੱਗਦੀ ਤੇ ਚੰਗੀ ਨਾ ਲੱਗਣ ਦਾ ਕਾਰਨ ਕੀ ਹੈ? ਕਾਰਨ ਵੀ ਵੱਡਾ ਹੈ, ਕਿਉਂਕਿ ਜਦੋਂ ਸਿੱਖ ਨਸਲਕੁਸ਼ੀ ਹੋਈ ਸੀ, ਸਿੱਖਾਂ ਵਿਰੋਧੀ ਦੰਗੇ ਹੋਏ ਸੀ, ਤਾਂ ਉਸ ਵਕਤ ਅਮਿਤਾਭ ਬੱਚਨ ਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਨੇ ਸਿੱਖ ਭੀੜ ਨੂੰ ਭੜਕਾਇਆ। ਉਸ ਤੋਂ ਬਾਅਦ ਤੀਹ ਹਜ਼ਾਰ ਸਿੱਖ ਮਰਦ, ਔਰਤਾਂ ਤੇ ਬੱਚਿਆਂ ਦਾ ਕਤਲੇਆਮ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਮਿਤਾਭ ਬੱਚਨ ਨੇ ਨਾਰਾ ਵੀ ਦਿੱਤਾ ਸੀ ਕਿ ਖੂਨ ਕਾ ਬਦਲਾ ਖੂਨ ਸੇ ਹੋਗਾ। ਇਹਨਾਂ ਇਲਜ਼ਾਮਾਂ ਕਰਕੇ Gurpatwant Singh Pannun ਨੇ ਕਿਹਾ ਕਿ ਸਿੱਖਾਂ ਦਾ ਅਪਮਾਨ Diljit Dosanjh ਨੇ ਕੀਤਾ ਹੈ। ਜਿਵੇਂ ਹੀ Diljit Dosanjh ਨੇ ਅਮਿਤਾਭ ਬੱਚਨ ਦੇ ਪੈਰਾਂ ਹੱਥ ਲਾਏ ਤਾਂ ਉਹਨਾਂ ਨੇ ਹਰ ਉਸ ਪੀੜਤ ਦਾ ਦਿਲ ਦੁਖਾਇਆ ਹੈ ਜਿਹੜਾ ਕਿ ਸਿੱਖ ਨਸਲਕੁਸ਼ੀ ਦਾ ਦਰਦ ਹਲੇ ਵੀ ਆਪਣੇ ਦਿਲ ਦੇ ਵਿੱਚ ਲੈ ਕੇ ਬੈਠਿਆ, ਕਿਉਂਕਿ ਉਹ ਜ਼ਖਮ ਹਲੇ ਵੀ ਅੱਲੇ ਨੇ, ਉਹਨਾਂ ਜ਼ਖਮਾਂ ਤੇ ਮੱਲਮ ਹਲੇ ਤੱਕ ਨਹੀਂ ਲੱਗ ਸਕੀ। ਪਰ Diljit Dosanjh ਦੇ ਪੈਰਾਂ ਹੱਥ ਲਗਾਉਣ ਤੋਂ ਬਾਅਦ Gurpatwant Singh Pannun ਜ਼ਰੂਰ ਨਾਰਾਜ਼ ਹੋ ਗਿਆ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜਿਹੜਾ ਉਹਨਾਂ ਦਾ ਹੁਣ ਇੱਕ ਨਵੰਬਰ ਨੂੰ ਆਸਟ੍ਰੇਲੀਆ ਦੇ ਵਿੱਚ ਸ਼ੋਅ ਹੋਣਾ ਹੈ, ਉਹ ਵੀ ਨਾ ਕੀਤਾ ਜਾਵੇ, ਉਸ ਦੇ ਬਾਹਰ ਇੱਕ ਰੈਲੀ ਕੀਤੀ ਜਾਵੇਗੀ ਤੇ ਜੇਕਰ ਸ਼ੋਅ ਹੋਇਆ ਤਾਂ ਉਸ ਦੀ ਜ਼ਿੰਮੇਵਾਰੀ ਖੁਦ ਦਲਜੀਤ ਦੀ ਹੋਵੇਗੀ। ਇੰਨਾ ਹੀ ਨਹੀਂ, konbanegakrorpati ਸ਼ੋਅ ਬੰਦ ਕਰਨ ਦੀ ਵੀ ਧਮਕੀ ਦਿਲ Gurpatwant Singh Pannun ਨੇ ਦਿੱਤੀ ਹੈ। ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਸ਼ੋਅ ਹੋਵੇਗਾ ਤਾਂ ਉਸ ਦਾ ਅੰਜਾਮ ਵੀ ਚੰਗਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਨਾਲ ਹੀ Gurpatwant Singh Pannun ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਵੀ ਇੱਕ ਬੇਨਤੀ ਕੀਤੀ ਹੈ ਕਿ Diljit Dosanjh ਨੂੰ ਬੁਲਾਇਆ ਜਾਵੇ, ਉਸ ਨੂੰ ਤਲਬ ਕੀਤਾ ਜਾਵੇ ਤੇ ਕਿਹੜੇ ਕਾਰਨਾਂ ਕਰਕੇ, ਕਿਹੜੇ ਕੰਮਾਂ ਕਰਕੇ ਉਸਨੇ ਅਜਿਹਾ ਕੀਤਾ, ਅਮਿਤਾਭ ਬੱਚਨ ਦੇ ਪੈਰ ਛੂਹੇ ਨੇ, ਸਾਰਾ ਸਪਸ਼ਟੀਕਰਨ ਲਿਆ ਜਾਵੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਿਰਕਾਰ Diljit Dosanjh ਵੱਲੋਂ ਇੱਕ ਪਾਸੇ ਤਾਂ ਪੰਜਾਬੀ ਨੂੰ, ਆਪਣੀ ਮਾਂ ਬੋਲੀ ਨੂੰ, ਪੰਜਾਬੀ ਸੱਭਿਆਚਾਰ ਨੂੰ, ਸੰਸਕਾਰਾਂ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ ਗਿਆ ਹੈ। ਹਰ ਪਾਸੇ ਜਿੱਥੇ ਵੀ Diljit Dosanjh ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਅਕਸਰ ਗੱਲ ਕਹਿੰਦੇ ਨੇ ਪੰਜਾਬੀ ਆ ਗਏ ਹੋਏ, ਪੰਜਾਬੀ ਦਾ ਮਾਣ ਵਧਾਇਆ, ਸੱਭਿਆਚਾਰ ਨੂੰ ਹਰ ਕੋਈ ਪਿਆਰ ਕਰਨ ਨੂੰ ਲਗਾਇਆ। ਪਰ ਦੂਸਰੇ ਪਾਸੇ Diljit Dosanjh ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਕਿ ਜਦੋਂ ਉਹ kbc ਕਰੋੜਪਤੀ ਦੇ ਵਿੱਚ ਜਾਣਗੇ ਤਾਂ ਜਿੰਨੀ ਵੀ ਸ਼ੋਅ ਦੀ ਰਾਸ਼ੀ ਹੋਵੇਗੀ ਉਹ ਸਾਰੀ ਹੜ੍ਹ ਪੀੜਤਾਂ ਲਈ ਦਿੱਤੀ ਜਾਵੇਗੀ। ਹੜ੍ਹ ਪੰਜਾਬ ਦੇ ਵਿੱਚ ਆਏ ਸਨ, ਕਾਫੀ ਲੋਕ ਪ੍ਰਭਾਵਿਤ ਹੋਏ, ਪਰ ਉਸ ਵਕਤ Gurpatwant Singh Pannun ਕਿੱਥੇ ਸੀ? ਕਿ ਉਹਨਾਂ ਨੇ ਪੀੜਤਾਂ ਦੀ ਮਦਦ ਕੀਤੀ? ਕਿ ਉਹਨਾਂ ਨੇ ਚੁਰਾਸੀ ਦੇ ਪੀੜਤਾਂ ਦੀ ਮਦਦ ਕੀਤੀ, ਉਹਨਾਂ ਦੇ ਜ਼ਖਮਾਂ ਤੇ ਮੱਲਮ ਲਗਾਏ, ਜਾਂ ਸਿਰਫ ਗਿੱਦੜ ਧਮਕੀਆਂ ਦੇਣ ਦੇ ਉੱਤੇ ਹੀ Gurpatwant Singh Pannun ਆਪਣਾ ਜ਼ੋਰ ਲਗਾਉਂਦੇ ਨੇ? ਕਿਉਂਕਿ Diljit Dosanjh ਨੇ ਤਾਂ ਹੜ੍ਹ ਪੀੜਤਾਂ ਦੀ ਮਦਦ ਵੀ ਕੀਤੀ ਸੀ। ਪਹਿਲਾਂ ਜਦੋਂ ਹੜ੍ਹ ਆਏ ਉਹਨਾਂ ਦੀ ਟੀਮ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ, ਪਰ ਹੁਣ ਪੂਰੀ ਰਾਸ਼ੀ ਦੇਣ ਦਾ ਵੀ ਉਹਨਾਂ ਨੇ ਐਲਾਨ ਕੀਤਾ ਸੀ, ਪਰ Gurpatwant Singh Pannun ਨੇ ਧਮਕੀਆਂ ਦੇਣ ਤੋਂ ਬਿਨਾਂ ਕੀ ਕੀਤਾ? ਪੰਜਾਬੀ ਗਾਇਕ Diljit Dosanjh ਨੂੰ ਧਮਕੀ ਦਿੱਤੀ ਗਈ ਹੈ। ਧਮਕੀ ਦਿੱਤੀ ਹੈ Gurpatwant Singh Pannun ਨੇ, ਜੋ ਕਿ ਸਿੱਖ ਫॉर ਜਸਟਿਸ ਦੇ ਮੁਖੀ ਨੇ ਤੇ ਕੈਨੇਡਾ ਦੇ ਵਿੱਚ ਰਹਿ ਕੇ ਅਕਸਰ ਹੀ ਧਮਕੀਆਂ ਦਿੰਦੇ ਰਹਿੰਦੇ ਨੇ।
ਧਮਕੀ ਹੁਣ Diljit Dosanjh ਨੂੰ ਕਿਉਂ ਮਿਲੀ ਹੈ? ਕਿਉਂਕਿ konbanegakrorpati ਸ਼ੋਅ ਦੇ ਵਿੱਚ Diljit Dosanjh ਜਾਂਦੇ ਨੇ ਅਤੇ ਅਮਿਤਾਭ ਬੱਚਨ ਦੇ ਪੈਰਾਂ ਹੱਥ ਲਗਾਉਂਦੇ ਨੇ। ਇਹ ਗੱਲ ਪੰਨੂ ਨੂੰ ਚੰਗੀ ਨਹੀਂ ਲੱਗਦੀ ਤੇ ਚੰਗੀ ਨਾ ਲੱਗਣ ਦਾ ਕਾਰਨ ਕੀ ਹੈ? ਕਾਰਨ ਵੀ ਵੱਡਾ ਹੈ, ਕਿਉਂਕਿ ਜਦੋਂ ਸਿੱਖ ਨਸਲਕੁਸ਼ੀ ਹੋਈ ਸੀ, ਸਿੱਖਾਂ ਵਿਰੋਧੀ ਦੰਗੇ ਹੋਏ ਸੀ, ਤਾਂ ਉਸ ਵਕਤ ਅਮਿਤਾਭ ਬੱਚਨ ਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਨੇ ਸਿੱਖ ਭੀੜ ਨੂੰ ਭੜਕਾਇਆ। ਉਸ ਤੋਂ ਬਾਅਦ ਤੀਹ ਹਜ਼ਾਰ ਸਿੱਖ ਮਰਦ, ਔਰਤਾਂ ਤੇ ਬੱਚਿਆਂ ਦਾ ਕਤਲੇਆਮ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਮਿਤਾਭ ਬੱਚਨ ਨੇ ਨਾਰਾ ਵੀ ਦਿੱਤਾ ਸੀ ਕਿ ਖੂਨ ਕਾ ਬਦਲਾ ਖੂਨ ਸੇ ਹੋਗਾ। ਇਹਨਾਂ ਇਲਜ਼ਾਮਾਂ ਕਰਕੇ Gurpatwant Singh Pannun ਨੇ ਕਿਹਾ ਕਿ ਸਿੱਖਾਂ ਦਾ ਅਪਮਾਨ Diljit Dosanjh ਨੇ ਕੀਤਾ। ਜਿਵੇਂ ਹੀ Diljit Dosanjh ਨੇ ਅਮਿਤਾਭ ਬੱਚਨ ਦੇ ਪੈਰਾਂ ਹੱਥ ਲਾਏ ਤਾਂ ਉਹਨਾਂ ਨੇ ਹਰ ਉਸ ਪੀੜਤ ਦਾ ਦਿਲ ਦੁਖਾਇਆ ਜਿਹੜਾ ਕਿ ਸਿੱਖ ਨਸਲਕੁਸ਼ੀ ਦਾ ਦਰਦ ਹਲੇ ਵੀ ਆਪਣੇ ਦਿਲ ਦੇ ਵਿੱਚ ਲੈ ਕੇ ਬੈਠਿਆ, ਕਿਉਂਕਿ ਉਹ ਜ਼ਖਮ ਹਲੇ ਵੀ ਅੱਲੇ ਨੇ, ਉਹਨਾਂ ਜ਼ਖਮਾਂ ਤੇ ਮੱਲਮ ਹਲੇ ਤੱਕ ਨਹੀਂ ਲੱਗ ਸਕੀ। ਪਰ Diljit Dosanjh ਦੇ ਪੈਰਾਂ ਹੱਥ ਲਗਾਉਣ ਤੋਂ ਬਾਅਦ Gurpatwant Singh Pannun ਜ਼ਰੂਰ ਨਾਰਾਜ਼ ਹੋ ਗਿਆ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜਿਹੜਾ ਉਹਨਾਂ ਦਾ ਹੁਣ ਇੱਕ ਨਵੰਬਰ ਨੂੰ ਆਸਟ੍ਰੇਲੀਆ ਦੇ ਵਿੱਚ ਸ਼ੋਅ ਹੋਣਾ ਹੈ, ਉਹ ਵੀ ਨਾ ਕੀਤਾ ਜਾਵੇ, ਉਸ ਦੇ ਬਾਹਰ ਇੱਕ ਰੈਲੀ ਕੀਤੀ ਜਾਵੇਗੀ ਤੇ ਜੇਕਰ ਸ਼ੋਅ ਹੋਇਆ ਤਾਂ ਉਸ ਦੀ ਜ਼ਿੰਮੇਵਾਰੀ ਖੁਦ ਦਲਜੀਤ ਦੀ ਹੋਵੇਗੀ। ਇੰਨਾ ਹੀ ਨਹੀਂ, konbanegakrorpati ਸ਼ੋਅ ਬੰਦ ਕਰਨ ਦੀ ਵੀ ਧਮਕੀ ਦਿਲ Gurpatwant Singh Pannun ਨੇ ਦਿੱਤੀ ਹੈ। ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਸ਼ੋਅ ਹੋਵੇਗਾ ਤਾਂ ਉਸ ਦਾ ਅੰਜਾਮ ਵੀ ਚੰਗਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਨਾਲ ਹੀ Gurpatwant Singh Pannun ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਵੀ ਇੱਕ ਬੇਨਤੀ ਕੀਤੀ ਹੈ ਕਿ Diljit Dosanjh ਨੂੰ ਬੁਲਾਇਆ ਜਾਵੇ, ਉਸ ਨੂੰ ਤਲਬ ਕੀਤਾ ਜਾਵੇ ਤੇ ਕਿਹੜੇ ਕਾਰਨਾਂ ਕਰਕੇ, ਕਿਹੜੇ ਕੰਮਾਂ ਕਰਕੇ ਉਸਨੇ ਅਜਿਹਾ ਕੀਤਾ, ਅਮਿਤਾਭ ਬੱਚਨ ਦੇ ਪੈਰ ਛੂਹੇ ਨੇ, ਸਾਰਾ ਸਪਸ਼ਟੀਕਰਨ ਲਿਆ ਜਾਵੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਿਰਕਾਰ Diljit Dosanjh ਵੱਲੋਂ ਇੱਕ ਪਾਸੇ ਤਾਂ ਪੰਜਾਬੀ ਨੂੰ, ਆਪਣੀ ਮਾਂ ਬੋਲੀ ਨੂੰ, ਪੰਜਾਬੀ ਸੱਭਿਆਚਾਰ ਨੂੰ, ਸੰਸਕਾਰਾਂ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ ਗਿਆ ਹੈ। ਹਰ ਪਾਸੇ ਜਿੱਥੇ ਵੀ Diljit Dosanjh ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਅਕਸਰ ਗੱਲ ਕਹਿੰਦੇ ਨੇ ਪੰਜਾਬੀ ਆ ਗਏ, ਪੰਜਾਬੀ ਦਾ ਮਾਣ ਵਧਾਇਆ, ਸੱਭਿਆਚਾਰ ਨੂੰ ਹਰ ਕੋਈ ਪਿਆਰ ਕਰਨ ਨੂੰ ਲਗਾਇਆ। ਪਰ ਦੂਸਰੇ ਪਾਸੇ Diljit Dosanjh ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਕਿ ਜਦੋਂ ਉਹ kbc ਕਰੋੜਪਤੀ ਦੇ ਵਿੱਚ ਜਾਣਗੇ ਤਾਂ ਜਿੰਨੀ ਵੀ ਸ਼ੋਅ ਦੀ ਰਾਸ਼ੀ ਹੋਵੇਗੀ ਉਹ ਸਾਰੀ ਹੜ੍ਹ ਪੀੜਤਾਂ ਲਈ ਦਿੱਤੀ ਜਾਵੇਗੀ। ਹੜ੍ਹ ਪੰਜਾਬ ਦੇ ਵਿੱਚ ਆਏ ਸਨ, ਕਾਫੀ ਲੋਕ ਪ੍ਰਭਾਵਿਤ ਹੋਏ, ਪਰ ਉਸ ਵਕਤ Gurpatwant Singh Pannun ਕਿੱਥੇ ਸੀ? ਕਿ ਉਹਨਾਂ ਨੇ ਪੀੜਤਾਂ ਦੀ ਮਦਦ ਕੀਤੀ? ਕਿ ਉਹਨਾਂ ਨੇ ਚੁਰਾਸੀ ਦੇ ਪੀੜਤਾਂ ਦੀ ਮਦਦ ਕੀਤੀ? ਉਹਨਾਂ ਦੇ ਜ਼ਖਮਾਂ ਤੇ ਮੱਲਮ ਲਗਾਏ, ਜਾਂ ਸਿਰਫ ਗਿੱਦੜ ਧਮਕੀਆਂ ਦੇਣ ਦੇ ਉੱਤੇ ਹੀ Gurpatwant Singh Pannun ਆਪਣਾ ਜ਼ੋਰ ਲਗਾਉਂਦੇ ਨੇ? ਕਿਉਂਕਿ Diljit Dosanjh ਨੇ ਤਾਂ ਹੜ੍ਹ ਪੀੜਤਾਂ ਦੀ ਮਦਦ ਵੀ ਕੀਤੀ ਸੀ। ਪਹਿਲਾਂ ਜਦੋਂ ਹੜ੍ਹ ਆਏ ਉਹਨਾਂ ਦੀ ਟੀਮ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ, ਪਰ ਹੁਣ ਪੂਰੀ ਰਾਸ਼ੀ ਦੇਣ ਦਾ ਵੀ ਉਹਨਾਂ ਨੇ ਐਲਾਨ ਕੀਤਾ ਸੀ, ਪਰ Gurpatwant Singh Pannun ਨੇ ਧਮਕੀਆਂ ਦੇਣ ਤੋਂ ਬਿਨਾਂ ਕੀ ਕੀਤਾ?